ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਪੁਜੀ ਸਾਹਿਬ ਦੀ ਬਾਣੀ ਦਾ ਸਭ ਤੋਂ ਕੀਮਤੀ ਰਤਨ ਹੈ ਪੰਜ ਖੰਡ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਤੁਸੀਂ ਏਦਾਂ ਸਮਝ ਲਓ ਕਿ ਜੇ ਆਪਾਂ ਇਹ ਚੀਜ਼ ਕਹਿੰਦੇ ਆ ਨਾ ਕਿ ਜਪੁਜੀ ਸਾਹਿਬ ਦੀ ਬਾਣੀ ਸਾਡਾ ਰੱਬ ਨਾਲ ਮਿਲਾਪ ਕਰਾਉਂਦੀ ਹੈ, ਤੇ ਉਹ ਮਿਲਾਪ ਦਾ ਪਿਆਰੋ ਇੱਕੋ ਹੀ ਤਰੀਕਾ ਹੈ ਬਸ, ਪੰਜ ਖੰਡ। ਜੇ ਆਪਾਂ ਜਪੁਜੀ ਸਾਹਿਬ ਦੀ ਬਾਣੀ ਦੇ ਪੰਜ ਖੰਡਾਂ ਨੂੰ ਵਿਚਾਰ ਲਿਆ, ਤੁਸੀਂ ਸਮਝ ਲਓ ਵੀ ਤੁਸੀਂ ਸਾਰੀ ਬਾਣੀ ਦਾ ਨਿਚੋੜ ਕੱਢ ਲਿਆ। ਤੇ ਜਿਹਨੂੰ ਪੰਜ ਖੰਡਾਂ ਦਾ ਭੇਦ ਨਹੀਂ ਆਇਆ, ਜਿੰਨਾ ਮਰਜ਼ੀ ਜਪੁਜੀ ਸਾਹਿਬ ਨੂੰ ਪੜ੍ਹੀ ਜਾਏ, ਉਹਦੀ ਵਿਆਖਿਆ ਕਰੀ ਜਾਵੇ, ਕੁਝ ਨਹੀਂ ਮਿਲਣਾ ਉਹਨੂੰ ਉਹਦੇ ਵਿੱਚੋਂ, ਕਿਉਂਕਿ ਪੰਜ ਖੰਡ ਹੀ ਮੇਨ ਹੈ। ਇਹ ਪ੍ਰੈਕਟੀਕਲ ਹੈ, ਇਹ ਗਿਆਨ ਹੈ, ਇਹ ਅਨੁਭਵੀ ਗਿਆਨ ਹੈ। ਸੋ ਆਓ, ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ ਹੈ, ਜਿੰਨਾ ਕੁ ਪ੍ਰੈਕਟੀਕਲ ਹੈ, ਇੱਕ ਇੱਕ ਖੰਡ ਨੂੰ ਆਪਾਂ ਵਿਚਾਰਾਂਗੇ। ਨਾਲ ਨਾਲ ਆਪਾਂ ਕਰਕੇ ਦੇਖਾਂਗੇ ਕਿ ਕਿਵੇਂ ਜਪੁਜੀ ਸਾਹਿਬ ਦੀ ਬਾਣੀ ਸਾਨੂੰ ਸੱਚਖੰਡ ਤੱਕ ਲੈ ਕੇ ਜਾਂਦੀ ਹੈ। ਸੱਚਖੰਡ ਸਾਡੀ ਮੰਜ਼ਿਲ ਹੈ ਤੇ ਧਰਮਖੰਡ ਤੋਂ ਸਾਡਾ ਮਨ ਦਾ ਸਫ਼ਰ ਸ਼ੁਰੂ ਹੋਣਾ ਹੈ। ਸੋ ਆਪਾਂ ਵਿਚਾਰੀਏ, ਇੱਕ ਇੱਕ ਕਰਕੇ ਸਮਝਣ ਦੀ ਕੋਸ਼ਿਸ਼ ਕਰੀਏ। ਦੇਖੋ, ਸਭ ਤੋਂ ਪਹਿਲਾਂ ਇਹ ਧਰਮਖੰਡ। ਧਰਮਖੰਡ ਤੁਸੀਂ ਪਿਆਰਿਓ ਇਦਾਂ ਸਮਝ ਲਓ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਸਾਰੀ ਧਰਮਖੰਡ ਦੇ ਵਿੱਚ ਹੀ ਹੈ। ਧਰਮਖੰਡ ਸਾਡਾ ਜਿਹੜਾ ਸਾਰਾ ਸੰਸਾਰ ਹੈ ਨਾ, ਜਿੰਨਾ ਸੰਸਾਰ ਹੈ, ਧਰਮਖੰਡ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਧਰਮੀ ਬਣ ਜਾਣਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਅਨੁਸਾਰ ਜਪੁਜੀ ਸਾਹਿਬ ਦੀ ਬਾਣੀ 'ਚ ਆਪਾਂ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਇਸ ਸੰਸਾਰ ਨੂੰ ਚਲਾਉਣ ਵਾਲਾ ਧੌਲ ਜਿਹੜਾ ਹੈ ਨਾ, ਜਿਹਨੂੰ ਆਪਾਂ ਬਲਦ ਕਹਿੰਦੇ ਆ, ਉਹ ਕਿਹੜਾ ਆ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਹੈ ਧਰਮ। ਧਰਮ ਦੇ ਆਸਰੇ ਹੀ ਇਹ ਸਾਰਾ ਸੰਸਾਰ ਚੱਲ ਰਿਹਾ। ਕਹਿਣ ਦਾ ਭਾਵ ਕਿ ਧਰਮ ਖੰਡ ਜਿਹੜਾ ਹੈ ਉਹ ਸਾਰੇ ਸੰਸਾਰ ਨੂੰ ਚਲਾ ਰਿਹਾ, ਜਿਹੜਾ ਮਾਲਕ ਦਾ ਬਣਾਇਆ ਹੋਇਆ ਹੈ। ਧਰਮ ਖੰਡ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਆਪਾਂ ਵੀ ਵਿੱਚ ਹੀ ਆ ਜਾਂਦੇ ਹਾਂ। ਸੋ ਇਹ ਧਰਮ ਖੰਡ ਹੈ। ਅਸਲ ਸਾਡੀ ਜਿਹੜੀ ਮੇਨ ਸ਼ੁਰੂਆਤ ਹੋਣੀ ਹੈ ਨਾ, ਉਹ ਹੋਣੀ ਹੈ ਗਿਆਨ ਖੰਡ ਤੋਂ, ਜਿਹਨੂੰ ਆਪਾਂ ਪੜ੍ਹਦੇ ਹਾਂ, ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੈ ਨਾਦ ਵਿਨੋਦ ਕੋੜ ਆਨੰਦ, ਜਿਹੜੀ ਆਨੰਦ ਦੀ ਅਵਸਥਾ ਹੈ, ਜਿੱਥੋਂ ਸਾਡੀ ਸ਼ੁਰੂਆਤ ਹੋਣੀ ਹੈ। ਇਹਨੂੰ ਮੈਂ ਥੋੜਾ ਜਿਹਾ ਹੋਰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗਾ। ਜਿਵੇਂ ਜਪੁਜੀ ਸਾਹਿਬ ਦੀ ਬਾਣੀ ਦਾ ਮੈਂ ਤੁਹਾਨੂੰ ਦੱਸਿਆ ਵੀ ਇਹ ਨਿਚੋੜ ਹੈ। ਤਿੰਨ ਆਪਾਂ ਚੀਜ਼ਾਂ ਪੜ੍ਹਦੇ ਹਾਂ ਜਪੁਜੀ ਸਾਹਿਬ ਦੀ ਬਾਣੀ 'ਚ, ਇੱਕ ਗਾਉਣਾ, ਇੱਕ ਸੁਣਨਾ ਤੇ ਇੱਕ ਮੰਨਣਾ। ਜੇ ਆਪਾਂ ਥੋੜਾ ਜਿਹਾ ਪ੍ਰੈਕਟੀਕਲ ਨੂੰ ਪਾਸੇ ਕਰਕੇ ਦੇਖੀਏ, ਤੁਸੀਂ ਏਦਾਂ ਸਮਝ ਲਓ ਕਿ ਜਿਹੜੇ ਪੜ੍ਹਨ ਵਾਲੇ ਜੀਵ ਨੇ, ਜਿਹੜੇ ਹੁਣ ਪੜ੍ਹਨ ਤੱਕ ਸੀਮਤ ਨੇ ਗੁਰਬਾਣੀ ਨੂੰ, ਉਹ ਵੀ ਸਾਰੇ ਧਰਮਖੰਡ ਦੇ ਵਿੱਚ ਆ ਜਾਂਦੇ ਆ। ਜਿਹੜੇ ਇਸ ਤੋਂ ਉੱਪਰ ਉੱਠ ਕੇ ਨਾ, ਜਿਹੜੇ ਸੁਣਨ ਦੀ ਅਵਸਥਾ 'ਤੇ ਚਲੇ ਜਾਂਦੇ ਆ, ਕਿਉਂਕਿ ਜਿਹੜਾ ਗਿਆਨ ਖੰਡ ਹੈ ਨਾ, ਗਿਆਨ ਖੰਡ ਦਾ ਮਤਲਬ ਇਹ ਹੁੰਦਾ ਹੈ ਕਿ ਮਨ ਨੂੰ ਗਿਆਨ ਚਾਹੀਦਾ ਹੈ। ਕਿਹੜਾ ਗਿਆਨ? ਸੱਚਖੰਡ ਤੱਕ ਜਾਣ ਦਾ। ਹੁਣ ਸੱਚਖੰਡ ਤੱਕ ਅਸੀਂ ਜਾਣਾ ਹੈ, ਸਾਡੀ ਮੰਜ਼ਿਲ ਕੀ ਹੈ? ਸੱਚਖੰਡ। ਪਰ ਉਹ ਸੱਚਖੰਡ ਤੱਕ ਜਾਣ ਵਾਸਤੇ ਆਪਾਂ ਨੂੰ ਕੀ ਚਾਹੀਦਾ ਹੈ? ਗਿਆਨ। ਕਿਹਨੂੰ ਚਾਹੀਦਾ? ਸਾਡੇ ਮਨ ਨੂੰ। ਤੇ ਉਹ ਗਿਆਨ ਮਿਲਣਾ ਕਿਵੇਂ ਹੈ? ਸੁਣ ਕੇ।
ਇਹ ਸੁਣਨ ਦੀ ਅਵਸਥਾ ਹੈ। ਜਦੋਂ ਆਪਾਂ ਜਪੁਜੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਆਪਾਂ ਬਾਣੀ ਦਾ ਬਚਨ ਪੜ੍ਹਦੇ ਹਾਂ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ, ਵੀ ਜਿਹੜਾ ਇੱਕ ਸਿੱਖਿਆ ਸੁਣ ਲਵੇ ਉਹ ਗਿਆਨ ਖੰਡ ਦੀ ਅਵਸਥਾ ਹੈ। ਹੁਣ ਇਹ ਸਿੱਖਿਆ ਬਾਣੀ ਦੇ ਵਿੱਚ ਸਾਨੂੰ ਅਨੇਕਾਂ ਤਰੀਕਿਆਂ ਨਾਲ ਦੱਸੀ। ਮਹਾਰਾਜ ਇੱਥੋਂ ਤੱਕ ਵੀ ਬਾਣੀ 'ਚ ਦੱਸਦੇ ਆ, ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਪੇਖੈ ਆਖੀ। ਵੀ ਉਹਨਾਂ ਨੂੰ ਸੁਣ ਜਿਹੜੇ ਅਨੁਭਵੀ ਨੇ। ਅਨੁਭਵੀ ਭਾਵ ਕਿ ਜਿਹੜੇ ਖੁਦ ਦੇਖਦੇ ਆ ਉਸ ਪਰਮੇਸ਼ਰ ਨੂੰ ਤੇ ਮਾਲਕ ਨੂੰ ਦੇਖਣ ਦਾ ਗਿਆਨ ਦਿੰਦੇ ਆ, ਉਹਨਾਂ ਦੀ ਸੁਣ। ਇਸ ਕਰਕੇ ਇਹ ਜਿਹੜਾ ਗਿਆਨ ਖੰਡ ਹੈ ਨਾ ਪਿਆਰਿਓ, ਗਿਆਨ ਖੰਡ ਦਾ ਮਤਲਬ ਇਹ ਹੁੰਦਾ ਹੈ ਕਿ ਸਾਡੀ ਸ਼ੁਰੂਆਤ ਹੋਣੀ ਇੱਥੋਂ। ਧਰਮ ਖੰਡ ਦੇ ਵਿੱਚ ਤਾਂ ਆਪਾਂ ਹੈ ਹੀ ਆ ਸਾਰੇ, ਪਰ ਇਹ ਤੋਂ ਉੱਪਰ ਉੱਠ ਕੇ ਆਪਾਂ ਗਿਆਨ ਖੰਡ ਦੀ ਅਵਸਥਾ ਤੇ ਜਾਣਾ ਹੈ। ਤੇ ਗਿਆਨ ਸਾਨੂੰ ਚਾਹੀਦਾ, ਗਿਆਨ ਉਹੀ ਲੈ ਸਕਦਾ ਜਿਹੜਾ ਸੁਣਨ ਦੀ ਅਵਸਥਾ ਤੇ ਚਲੇ ਜੇ। ਜਿਹੜਾ ਸੁਣਨ ਦੀ ਅਵਸਥਾ ਚੱਲ ਜੇ, ਉਹ ਸਮਝ ਲਓ ਕਿ ਗਿਆਨ ਖੰਡ ਦੀ ਅਵਸਥਾ ਤੇ। ਕਹਿਣ ਦਾ ਭਾਵ ਕਿ ਜਿਹਨੂੰ ਸਮਝ ਆ ਗਈ, ਜਿਹਨੇ ਸੁਣਨਾ ਸ਼ੁਰੂ ਕਰ ਦਿੱਤਾ ਵੀ ਚੱਲਣਾ ਕਿਵੇਂ ਆ, ਉਹਨੂੰ ਕਹਿੰਦੇ ਗਿਆਨ ਖੰਡ ਦੀ ਅਵਸਥਾ। ਇਸ ਤੋਂ ਅੱਗੇ ਆਉਂਦੀ ਹੈ ਫਿਰ ਸਰਮ ਖੰਡ ਦੀ ਅਵਸਥਾ। ਹੁਣ ਸਰਮ ਖੰਡ ਜਿਹੜਾ ਇਹ ਸਾਡਾ ਸਾਰਾ ਪ੍ਰੈਕਟੀਕਲ ਹੈ। ਸਰਮ ਖੰਡ ਦੇ ਵਿੱਚ ਕੀ ਕੀਤਾ ਆ? ਸਰਮ ਖੰਡ ਕੀ ਬਾਣੀ ਰੂਪ ਤਥੈ ਘਾੜਤ ਘੜੀਐ ਬਹੁਤ ਅਨੂਪ, ਤਾਕੀ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿੱਛੇ ਪਛਤਾਏ। ਜਿੱਥੇ ਸਾਡੀ ਘਾੜਤ ਘੜੀ ਜਾਣੀ ਹੈ, ਇਹਨੂੰ ਏਦਾਂ ਪੰਜਾਬੀ 'ਚ ਸਮਝ ਲਓ ਵੀ ਜਿੱਦਾਂ ਇੱਕ ਆਪਾਂ ਕਹਿੰਦੇ ਜਿੱਦਾਂ ਰਿਪੇਅਰ ਕੀਤੀ ਜਾਂਦੀ ਹੈ ਸਾਡੇ ਮਨ ਦੀ। ਜੇ ਕੋ ਕਹੇ ਤਿੱਥੈ ਘੜੀਏ ਸੁਰਤ ਮਤ ਮਨ ਬੁੱਧ, ਜਿੱਥੇ ਸਾਡੀ ਸੁਰਤ ਨੂੰ, ਸਾਡੇ ਮਨ ਨੂੰ, ਸਾਡੀ ਮੱਤ ਨੂੰ ਘੜਿਆ ਜਾਣਾ। ਹੁਣ ਤੁਸੀਂ ਆਖੋਗੇ ਇਹ ਕਿਹੜੀ ਅਵਸਥਾ ਹੈ ਜਪੁਜੀ ਸਾਹਿਬ ਦੀ? ਇਹ ਅਵਸਥਾ ਹੈ ਪਿਆਰਿਓ ਮੰਨਣ ਦੀ। ਜਿਹੜਾ ਗਿਆਨ ਤੁਸੀਂ ਸੁਣਿਆ, ਜੇ ਉਹ ਸਾਡੇ ਮੰਨਣ 'ਚ ਆ ਜੇ, ਜੇ ਆਪਾਂ ਵਿਸ਼ਵਾਸ ਕਰਕੇ ਉਹਨੂੰ ਕਮਾਉਣਾ ਸ਼ੁਰੂ ਕਰ ਦਈਏ, ਉੱਤੇ ਪ੍ਰੈਕਟੀਕਲੀ ਉੱਤੇ ਚੱਲਣਾ ਸ਼ੁਰੂ ਕਰ ਦਈਏ, ਜਿਹਨੂੰ ਆਪਾਂ ਕੱਢਦੇ ਹਾਂ ਬਾਣੀ 'ਚ, ਜਪੁਜੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜਾ ਮੰਨਣ ਵਾਲੀ ਅਵਸਥਾ 'ਚ ਆ ਗਿਆ ਨਾ, ਮਹਾਰਾਜ ਕਹਿੰਦੇ ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ ਹੈਗਾ। ਇੱਥੇ ਵੀ ਪਾਤਸ਼ਾਹ ਇਹੀ ਕਹਿ ਰਿਹਾ, ਸਰਮਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਏ ਬਹੁਤ ਅਨੂਪ, ਤਾਂ ਕੀ ਗੱਲਾਂ ਕਥੀਆਂ ਨਾ ਜਾਏ, ਜਿਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਤੇ ਉੱਥੇ ਵੀ ਇਹੀ ਕਿਹਾ, ਮੰਨੇ ਕੀ ਕਤ ਕਹੀ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ। ਵੀ ਜੇ ਕੋਈ ਕਹਿ ਵੀ ਦਵੇ ਉਹਦੇ ਬਾਰੇ ਤੇ ਉਹ ਕਹਿ ਕੇ ਵੀ ਪਛਤਾਏਗਾ, ਕਿਉਂਕਿ ਕਿਹਾ ਹੀ ਨਹੀਂ ਜਾ ਸਕਦਾ। ਤਾਂ ਕੀ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੇ ਪਿੱਛੇ ਪਛਤਾਏ। ਇਹ ਮੰਨਣ ਦੀ ਅਵਸਥਾ ਹੈ। ਇਹਨੂੰ ਇੰਨਾ ਸੌਖਾ ਜਿਹਾ ਬਸ ਸਮਝ ਲਓ ਵੀ ਜਿਹਨੂੰ ਸੁਣਨਾ ਆ ਗਿਆ। ਸੁਣਨਾ ਵੀ ਕੀ ਹੈ? ਸੁਣਨ ਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਸੁਣੀ ਜਾਓ। ਸੁਣਨ ਦਾ ਮਤਲਬ ਇਹ ਹੈ ਕਿ ਮਨ ਉਸ ਚੀਜ਼ ਨੂੰ ਸੁਣ ਲਵੇ ਕਿ ਚੱਲਣਾ ਕਿਵੇਂ ਹੈ। ਕਿਉਂਕਿ ਗਿਆਨ ਵੀ ਬੜਾ ਆ। ਹੁਣ ਗਿਆਨ ਦੇ ਨਾਲ ਤੇ ਸਾਰੀ YouTube ਭਰੀ ਪਈ ਹੈ। ਵੀ ਕਿਹੜਾ ਗਿਆਨ? ਗਿਆਨ ਚੱਲਣ ਦਾ ਗਿਆਨ। ਚੱਲਣ ਦਾ ਗਿਆਨ ਨਹੀਂ ਨਾ ਸਾਨੂੰ ਕੋਈ ਦਿੰਦਾ। ਗਿਆਨ ਤੇ ਉਦਾਂ ਬੜਾ ਸਾਰੇ ਕੋਈ ਦੇਈ ਜਾਂਦੇ, ਕੋਈ ਇਤਿਹਾਸ ਸੁਣਾਉਂਦਾ, ਕੋਈ ਕੁਛ ਸੁਣਾਉਂਦਾ, ਕੋਈ ਕੁਛ ਸੁਣਾਉਂਦਾ, ਪਰ ਗੁਰਮੁਖ ਗਿਆਨ ਇੱਕੋ ਹੈ ਜਾਤਾ, ਅਣਦਿਨ ਨਾਮ ਰਵੀਜੈ। ਗੁਰਮੁਖ ਵਾਸਤੇ ਇੱਕੋ ਹੀ ਗਿਆਨ ਹੈ। ਕਿਹੜਾ ਗਿਆਨ ਹੈ? ਵੀ ਅਣਦਿਨ ਕਿਵੇਂ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗਣਾ, ਇਹ ਗਿਆਨ। ਗੁਰਮੁਖ ਗਿਆਨ ਇੱਕੋ ਹੈ ਜਾਤਾ, ਇੱਕੋ ਹੀ ਗਿਆਨ ਬਸ। ਕਿਉਂਕਿ ਗਿਆਨ ਕਿਹੜੇ ਕੰਮ ਆਊ ਸਾਡੇ? ਗਿਆਨ ਵੀ ਸਾਨੂੰ ਉਹ ਚਾਹੀਦਾ ਜਿਹੜਾ ਚੱਲਣ ਦਾ ਗਿਆਨ ਹੋਵੇ, ਜਿਹੜਾ ਰੰਗਣ ਦਾ ਗਿਆਨ ਹੋਵੇ, ਵੀ ਰੰਗਣਾ ਕਿਵੇਂ ਆਪਣੇ ਆਪ ਨੂੰ। ਗਿਆਨ ਵੀ ਉਹ ਚਾਹੀਦਾ ਜਿਹੜਾ ਸਾਨੂੰ ਸੱਚਖੰਡ ਤੱਕ ਲੈ ਕੇ ਜਾਵੇ।
ਸਿਰਫ ਕਹਾਣੀਆਂ ਹੀ ਨਾ ਹੋਣ, ਗਿਆਨ ਵੀ ਉਹ ਹੋਵੇ ਜਿਹੜਾ ਸਾਨੂੰ ਚਲਾਵੇ, ਪ੍ਰੈਕਟੀਕਲ ਕਰਾਵੇ ਸਾਡਾ। ਤੋ ਇੱਥੇ ਮਹਾਰਾਜ ਇਹੀ ਕਹਿ ਰਹੇ ਆ ਵੀ ਜਿਹੜੀ ਗਿਆਨ ਖੰਡ ਦੀ ਅਵਸਥਾ ਹੈ ਨਾ, ਇੱਥੇ ਮਹਾਰਾਜ ਕਹਿੰਦੇ ਆ ਵੀ ਉਹ ਗਿਆਨ, ਪ੍ਰਚੰਡ ਗਿਆਨ ਕਹਿਣ ਦਾ ਭਾਵ ਕਿ ਉਹ ਅਨੁਭਵੀ ਗਿਆਨ, ਉਹ ਗਿਆਨ ਸਾਨੂੰ ਮਿਲੇ ਜਿਹੜਾ ਸਾਨੂੰ ਆਨੰਦ ਤੱਕ ਲੈ ਕੇ ਜਾਵੇ। ਜਿਹੜਾ ਆਮ ਆਪਾਂ ਗਿਆਨ ਇਕੱਠਾ ਕਰ ਲੈਂਦੇ ਹਾਂ ਪਿਆਰਿਓ, ਸਾਨੂੰ ਦੁੱਖ ਤੋਂ ਸਿਵਾ ਕੁਛ ਨਹੀਂ ਦਿੰਦਾ, ਪਰ ਇਹ ਗਿਆਨ ਜਿਹੜਾ ਚੱਲਣ ਦਾ ਗਿਆਨ ਜਿਹੜਾ, ਇਹ ਸਾਨੂੰ ਆਨੰਦ ਤੱਕ ਲੈ ਕੇ ਜਾਏਗਾ। ਸੋ ਇੱਥੇ ਇਸ ਕਰਕੇ ਜਿਹਨੂੰ ਉਹ ਗਿਆਨ ਚਾਹੀਦਾ ਕਿਵੇਂ ਆ? ਜਦੋਂ ਆਪਾਂ ਸੁਣਾਂਗੇ, ਉਹ ਗਿਆਨ ਖੰਡ ਦੀ ਅਵਸਥਾ ਹੈ। ਪਰ ਸਿਰਫ ਸੁਣ ਕੇ ਗੱਲ ਨਹੀਂ ਨਾ ਬਣਨੀ, ਉਸ ਸੁਣੇ ਹੋਏ ਤੇ ਸੁਣਿਆ ਮੰਨਿਆ ਮਨ ਕੀਤਾ ਭਾਉ, ਉਹਨੂੰ ਸੁਣ ਕੇ ਫਿਰ ਉਹਨੂੰ ਮੰਨਣਾ ਵੀ ਹੈ। ਮੰਨਣ ਵਾਲੀ ਅਵਸਥਾ ਤੇ ਕੋਈ ਵਿਰਲਾ ਹੀ ਪਹੁੰਚਦਾ। ਜਿਹੜਾ ਮੰਨਣ ਲੱਗ ਪਿਆ, ਜਿਹੜਾ ਚੱਲਣ ਲੱਗ ਪਿਆ, ਉਹਨੂੰ ਕਹਿੰਦੇ ਆ ਸਰਮਖੰਡ ਦੀ ਅਵਸਥਾ ਤੇ ਚਲਾ ਗਿਆ। ਕਿਉਂਕਿ ਜਿਹਨੂੰ ਮੰਨਣ 'ਚ ਆ ਗਈ ਗੱਲ, ਇਹਦਾ ਮਤਲਬ ਉਹਦਾ ਪ੍ਰੈਕਟੀਕਲ ਚੱਲ ਪਿਆ। ਜਿਹਦਾ ਪ੍ਰੈਕਟੀਕਲ ਹੋਏਗਾ ਉਹਦੇ ਮਨ ਦੀ ਘਾੜਤ ਘੜੀ ਜਾਏਗੀ। ਮਨ ਦੀ ਘਾੜਤ ਦਾ ਮਤਲਬ ਇਹ ਹੁੰਦਾ ਹੈ ਕਿ ਮਨ ਦਾ ਅਸਥੂਲ ਰੂਪ, ਦੋ ਰੂਪ ਨੇ ਮਨ ਦੇ, ਇੱਕ ਅਸਥੂਲ ਰੂਪ ਤੇ ਇੱਕ ਪ੍ਰਕਾਸ਼ ਰੂਪ। ਅਸਥੂਲ ਰੂਪ ਕਿਹੜਾ ਹੁੰਦਾ? ਜਿਹੜਾ ਹਉਮੈ ਰੂਪ ਹੁੰਦਾ, ਤੇ ਪ੍ਰਕਾਸ਼ ਰੂਪ ਉਹ ਹੁੰਦਾ ਜਿਹੜਾ ਮਨ ਦਾ ਅਸਲ ਰੂਪ ਹੁੰਦਾ, ਜੋਤ ਸਰੂਪ ਮੰਨ ਜਾਏ, ਜਦੋਂ ਬਾਣੀ 'ਚ ਪੜ੍ਹਦੇ ਆ ਮਨ ਤੂੰ ਜੋਤ ਸਰੂਪ ਹੈ, ਤੇ ਹਉਮੈ ਇਹ ਮਨ ਸਥੂਲ ਹੈ। ਜਦੋਂ ਆਪਾਂ ਕਮਾਵਾਂਗੇ, ਜਦੋਂ ਆਪਾਂ ਮੰਨਣ 'ਚ ਆ ਗਈ ਸਾਡੇ ਗੱਲ, ਪ੍ਰੈਕਟੀਕਲ ਕੀਤਾ, ਤੇ ਫਿਰ ਅਸੀਂ ਸਰਮਖੰਡ ਦੀ ਅਵਸਥਾ ਤੇ ਜਾਵਾਂਗੇ ਜਿੱਥੇ ਸਾਡੇ ਮਨ ਦੀ ਘਾੜਤ ਘੜੀ ਜਾਏਗੀ, ਮਨ ਨੂੰ ਰੂਪ ਮਿਲੇਗਾ। ਕਿਹੜਾ? ਜੋਤ ਸਰੂਪ। ਮਨ ਦੀ ਜੋਤ ਪ੍ਰਗਟ ਹੋਏਗੀ, ਮਨ ਦਾ ਸਥੂਲ ਰੂਪ ਉੱਤੇ ਖਤਮ ਹੋ ਜਾਏਗਾ। ਹੁਣ ਇਹ ਜਿਹੜੇ ਮਨ ਦੀ ਘਾੜਤ ਘੜੀ ਗਈ ਹੈ, ਇਹਨਾਂ ਤੇ ਮਾਲਕ ਕਿਰਪਾ ਕਰੇਗਾ, ਇਹਨਾਂ ਨੂੰ ਅੱਗੇ ਲੈ ਕੇ ਜਾਏਗਾ ਕਰਮਖੰਡ ਦੀ ਅਵਸਥਾ ਦੇ ਉੱਤੇ। ਹੁਣ ਕਰਮਖੰਡ ਦੀ ਅਵਸਥਾ ਕੀ ਹੈ? ਕਰਮ ਮਿਲੈ ਤਾਂ ਆਖਾਂ ਤੇਰਾ ਨਾਮ। ਆਖਾਂ, ਇੱਥੇ ਤੁਸੀਂ ਆਖਣ ਵਾਲੀ ਅਵਸਥਾ ਤੇ ਚਲੇ ਜਾਣਾ। ਜਿਵੇਂ ਆਮ ਲੋਕੀ ਕਹਿੰਦੇ ਆ ਨਾ ਕਿ ਰਸਨਾ ਨਾਲ ਸਿਮਰਨ ਹੈ, ਰਸਨਾ ਨਾਲ ਨਾਮ, ਇਹ ਪਿਆਰਿਓ ਕਰਮਖੰਡ ਦੀ ਅਵਸਥਾ ਜੀ। ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਗੁਰਮਤਿ ਠੀਕ ਹੈ, ਰਸਨਾ ਨਾਲ ਜਪਣ ਦੀ ਬਹੁਤ ਜਗ੍ਹਾ ਪਾਤਸ਼ਾਹ ਨੇ ਗੱਲ ਕੀਤੀ ਹੈ, ਰਸਨਾ ਨਾਲ ਨਾਮ ਦੀ ਬਹੁਤ ਜਗ੍ਹਾ ਗੱਲ ਕੀਤੀ ਹੈ, ਪਰ ਪਿਆਰੇ ਉਹਦੀ ਵੀ ਇੱਕ ਕੰਡੀਸ਼ਨ ਹੈ। ਜਿੰਨਾ ਚਿਰ ਤੱਕ ਮਾਲਕ ਨਾ ਸਾਡੇ ਕੋਲ ਕਹਾਵੇ, ਸਾਡਾ ਬੋਲਿਆ ਵੀ ਥਾਂ ਨਹੀਂ ਪੈਂਦਾ। ਮਹਾਰਾਜ ਬਾਣੀ 'ਚ ਦੱਸਦੇ, ਜਿਸ ਨੂੰ ਪ੍ਰਤੀਤ ਹੋਵੇ ਤਿਸ ਦਾ ਰਾਵਿਆ ਥਾਏ ਪਵੇ, ਸੋ ਪਾਵੈ ਦਰਗਹਿ ਮਾਨ। ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟਦੇ, ਉਨਕਾ ਉੱਤਰ ਜਾਏਗਾ ਝੂਠ ਕਮਾਨ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਉਹਨੂੰ ਰਾਵਿਆ, ਜਿਨ੍ਹਾਂ ਨੇ ਉਹਨੂੰ ਜਾਣ ਲਿਆ, ਮਹਾਰਾਜ ਕਹਿੰਦੇ ਉਹਨਾਂ ਦਾ ਬੋਲਿਆ ਵੀ ਥਾਏ ਪੈਂਦਾ ਹੈ। ਕਿਉਂ? ਕਿਉਂਕਿ ਉਹ ਕਰਮਖੰਡ ਦੀ ਅਵਸਥਾ ਤੇ ਬਹਿ ਕੇ ਬੋਲਦੇ ਆ। ਕਰਮਖੰਡ ਦੀ ਅਵਸਥਾ ਮਤਲਬ ਇਹ ਹੁੰਦੀ ਹੈ ਕਿ ਤੁਸੀਂ ਸੁਣ ਵੀ ਲਿਆ, ਤੁਸੀਂ ਮੰਨ ਵੀ ਲਿਆ, ਤੁਹਾਡਾ ਪ੍ਰੈਕਟੀਕਲ ਵੀ ਹੋ ਗਿਆ, ਤੁਹਾਡੀ ਘਾੜਤ ਵੀ ਘੜੀ ਗਈ, ਤੁਹਾਡੀ ਹਉਮੈ ਵੀ ਖਤਮ ਹੋ ਗਈ, ਤੁਸੀਂ ਤੁਹਾਡੇ ਮਨ 'ਚ ਨਾਮ ਪ੍ਰਗਟ ਹੋ ਗਿਆ। ਹੁਣ ਮਾਲਕ ਤੁਹਾਨੂੰ ਕਰਮਖੰਡ ਦੀ ਅਵਸਥਾ ਤੇ ਲੈ ਕੇ ਜਾਏਗਾ। ਤੇ ਫਿਰ ਕਰਮ ਮਿਲੇ ਤਾਂ ਆਖਾਂ। ਕਰਮ ਦਾ ਮਤਲਬ ਇਹ ਹੁੰਦਾ ਹੈ ਕਿ ਮਾਲਕ ਤੁਹਾਨੂੰ ਕਰਮ ਚ ਲਾਏਗਾ। ਉੱਥੇ ਕਿਹਨਾਂ ਨੂੰ ਲਾਏਗਾ? ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਉੱਥੇ ਯੋਧੇ ਮਹਾਬਲੀ ਸੂਰਮੇ ਨੇ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਐ ਤੈ ਸੂਰਾ। ਸੂਰਮਾ ਕੋਈ ਬਾਹਰੀ ਸੂਰਮਾ ਨਹੀਂ, ਜਿਹੜਾ ਨਾਮ ਦੇ ਵਿੱਚ ਰੰਗਿਆ ਹੋਇਆ ਸੂਰਮਾ ਹੈ।
ਤਿੱਥੈ ਹੋਰ ਨਾ ਕੋਈ ਹੋਰ, ਉੱਥੇ ਹੋਰ ਕੋਈ ਨਹੀਂ ਹੈ। ਉਹਨਾਂ ਦੇ ਮਨਾਂ 'ਚ ਕੀ ਵਸਿਆ? ਰਾਮ ਵਸਿਆ ਹੋਇਆ। ਤਿੱਥੈ ਜੋਤ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਇ ਤਾ ਕੇ ਰੂਪ ਨਾ ਕਥਨੇ ਜਾਏ, ਨਾ ਉਹ ਮਰੇ ਨਾ ਠਾਗੇ ਜਾਏ ਜਿਨਕੇ ਰਾਮ ਵਸੇ ਮਨ ਮਾਹੇ। ਉਹ ਫਿਰ ਨਾ ਮਰਦੇ ਆ, ਕਿਉਂਕਿ ਮਨ ਅਮਰ ਹੋ ਜਾਂਦਾ ਹੈ। ਮਨ ਦਾ ਸਥੂਲ ਰੂਪ ਖਤਮ ਹੋ ਕੇ ਮਨ ਮਾਲਕ ਦੇ ਵਿੱਚ ਅਭੇਦ ਹੋ ਗਿਆ, ਤੇ ਨਾ ਹੀ ਉਹ ਪੰਜਾਂ ਵਿਕਾਰਾਂ ਦੇ ਦੁਆਰਾ ਠੱਗੇ ਜਾਂਦੇ ਆ। ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਜਿੰਨੀ ਠੱਗੀ ਜੱਗ ਠੱਗਿਆ ਸੇ ਤੁਧ ਮਾਰਨੇ ਵਾਲਾ, ਵੀ ਜਿਨ੍ਹਾਂ ਨੇ ਸਾਨੂੰ ਠੱਗਿਆ ਹੋਇਆ ਸੀ ਤੇਰੇ ਦੁਆਰਾ, ਕਿਉਂਕਿ ਪਰਮੇਸ਼ਰ ਠੱਗ ਹੈ ਨਾ ਇੱਥੇ, ਹਰ ਠੱਗ ਜੱਗ ਕੋ ਠਗੋਰੀ ਲਾਈ। ਉਹ ਠੱਗ ਦਾ ਜਦੋਂ ਪਹਿਚਾਨ ਆ ਗਈ, ਕਹੋ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੋਰੀ ਠੱਗ ਪਹਿਚਾਨਿਆ, ਨਾ ਉਹ ਮਰੇ ਨਾ ਠੱਗੇ ਜਾਏ। ਫਿਰ ਨਾ ਉਹ ਮਰਦੇ ਆ, ਨਾ ਉਹ ਠੱਗੇ ਜਾਂਦੇ ਆ, ਕਿਉਂਕਿ ਉਹਨਾਂ ਨੇ ਠੱਗ ਦੀ ਪਹਿਚਾਨ ਕਰ ਲਈ, ਪਰਮੇਸ਼ਰ ਦੀ ਪਹਿਚਾਨ ਕਰ ਲਈ ਜਿਹਨੇ ਠਗੋਰੀ ਲਾਈ ਸੀ। ਉਹ ਕੀ ਕਰਦੇ ਆ, ਉਸ ਅਵਸਥਾ ਤੇ ਪਹੁੰਚ ਜਾਂਦੇ, ਨਾ ਉਹ ਮਰੇ ਨਾ ਠੱਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਹੇ। ਉਹਨਾਂ ਦੇ ਮਨਾਂ ਦੇ ਵਿੱਚ ਪਰਮੇਸ਼ਰ ਆਪ ਵਸ ਜਾਂਦਾ ਆ ਕੇ ਫਿਰ। ਤੇ ਇੱਥੇ ਹੀ ਪਿਆਰਿਓ, ਇਸੇ ਪੌੜੀ ਦੇ ਉੱਤੇ ਅਵਸਥਾ ਬਣਦੀ ਹੈ ਫਿਰ ਸੱਚਖੰਡ ਦੀ। ਸੱਚਖੰਡ ਦੀ ਉਹ ਅਵਸਥਾ ਹੁੰਦੀ ਹੈ ਜਿੱਥੇ ਆਪਾਂ ਨਜ਼ਰਾਂ ਦੇ ਨਾਲ ਬ੍ਰਹਮ ਨੂੰ ਦੇਖਦੇ ਹਾਂ। ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ, ਜਿੱਥੇ ਮਾਲਕ ਸਾਨੂੰ ਦੇਖਦਾ ਹੈ, ਸਾਨੂੰ ਇਸ ਚੀਜ਼ ਦਾ ਭੇਤ ਆ ਜਾਂਦਾ। ਕਿਉਂਕਿ ਗੁਰਬਾਣੀ ਅਕੋਰਡਿੰਗ ਆਪਾਂ ਦੇਖੀਏ ਨਾ, ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਰਾਹਾ ਹੈ, ਪਰਮਾਤਮਾ ਵੀ ਸਾਨੂੰ ਦੇਖਦਾ ਪਿਆ। ਤੇ ਜਦੋਂ ਆਪਾਂ ਨੂੰ ਭੇਤ ਆ ਜਾਂਦਾ, ਫਿਰ ਆਪਾਂ ਨੂੰ ਵੀ ਇਹ ਚੀਜ਼ ਪਤਾ ਲੱਗ ਜਾਂਦੀ ਵੀ ਵਾਕਈ ਸਾਨੂੰ ਉਹ ਦੇਖਦਾ ਪਿਆ। ਪਰ ਕਦੋਂ ਭੇਤ ਆਉਂਦਾ? ਜਦੋਂ ਅਸੀਂ ਉਹਨੂੰ ਦੇਖ ਲੈਂਦੇ ਹਾਂ। ਜਦੋਂ ਆਪਾਂ ਸੱਚਖੰਡ ਦੀ ਅਵਸਥਾ, ਕਰਮਖੰਡ ਦੀ, ਇਹ ਜਿਹੜੀ ਕਰਮਖੰਡ ਤੇ ਸੱਚਖੰਡ ਹੈ, ਇਹ ਇੱਕੋ ਪੌੜੀ ਦੇ ਉੱਤੇ ਹੈ। ਮੈਂ ਤੁਹਾਨੂੰ ਪ੍ਰੈਕਟੀਕਲੀ ਗੱਲਾਂ ਦੱਸਦਾ ਪਿਆ ਵਾਂ ਵੀ ਇਹ ਦੋਨੋਂ ਇੱਕੋ ਪੌੜੀ ਦੇ ਉੱਤੇ ਹੈ। ਜਿਹੜਾ ਕਰਮਖੰਡ ਦੀ ਅਵਸਥਾ ਤੇ ਪਹੁੰਚ ਗਿਆ, ਉਹ ਸੱਚਖੰਡ ਦੀ ਅਵਸਥਾ ਤੇ ਵੀ ਪਹੁੰਚੇਗਾ। ਮੇਨ ਮਕਸਦ ਇਹ ਦੋ ਚੀਜ਼ਾਂ ਦਾ ਹੁੰਦਾ ਪਿੱਛੇ, ਗਿਆਨ ਖੰਡ ਤੇ ਸਰਮਖੰਡ ਦਾ। ਸਰਮਖੰਡ ਤੱਕ ਆਪਾਂ ਪ੍ਰੈਕਟੀਕਲ ਕਰਕੇ ਜਾ ਸਕਦੇ ਹਾਂ। ਸਰਮਖੰਡ ਤੋਂ ਉੱਤੇ ਮਾਲਕ ਹੈ ਜਿਹਨੂੰ ਲੈ ਜਾਵੇ। ਕਰਮਖੰਡ ਦੇ ਉੱਤੇ ਹਰ ਕੋਈ ਨਹੀਂ ਜਾ ਸਕਦਾ। ਉਹ ਗੁਰਮੁਖ ਦੀ ਡਿਊਟੀ ਲੱਗਦੀ ਹੈ, ਉਹ ਜਿਹਦੇ ਤੇ ਮਾਲਕ ਆਪ ਕਿਰਪਾ ਕਰੇ, ਜਿਹਨੂੰ ਕਰਮ ਦੇ ਵਿੱਚ ਲਾਵੇ। ਤੇ ਇਹ ਪੰਜ ਖੰਡ ਨੇ, ਇਹਦੇ ਵਿੱਚ ਹੀ ਤੁਹਾਡੇ ਤਿੰਨੇ ਆ ਜਾਣੇ ਆ, ਗਾਵਿਆ, ਸੁਣਿਆ ਤੇ ਮੰਨਿਆ। ਉਹ ਪਹਿਲਾਂ ਵੀ ਗਾਉਣ ਦਾ ਸੀ, ਹੁਣ ਜਿਹੜਾ ਕਰਮਖੰਡ ਦੀ ਅਵਸਥਾ ਤੇ ਇੱਥੇ ਵੀ ਗਾਉਣ ਦਾ ਆ, ਇੱਥੇ ਵੀ ਗਾਏਗਾ, ਪਰ ਕੌਣ ਗਾਏਗਾ? ਸੇਈ ਤੁਧਨੋ ਗਾਵਣ ਜੋ ਤੁਧ ਭਾਵਣ, ਰਤੇ ਤੇਰੇ ਭਗਤ ਰਸਾਲੇ, ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਣੇ, ਇੱਕ ਮੂਲ ਨਾ ਬੂਝਣੇ ਆਪਣਾ ਨ ਹੁੰਦਾ ਆਪ ਗਣਾਇਂਦੇ। ਇੱਥੇ ਫਿਰ ਭਗਤ ਗਾਉਂਦੇ ਆ। ਕਿਹੜੇ ਭਗਤ ਗਾਉਂਦੇ ਆ? ਜਿਹੜੇ ਕਰਮਖੰਡ ਦੀ ਅਵਸਥਾ ਤੇ ਚਲੇ ਜਾਂਦੇ ਆ। ਸੋ ਇਸ ਕਰਕੇ ਗਾਉਣਾ ਵੀ ਵਿੱਚ ਆ ਗਿਆ, ਸੁਣਨਾ ਵੀ ਵਿੱਚ ਆ ਗਿਆ ਤੇ ਮੰਨਣਾ ਵੀ ਵਿੱਚ ਆ ਗਿਆ। ਸੋ ਇਹ ਪ੍ਰੈਕਟੀਕਲ ਕਰਕੇ ਆਪਾਂ ਸੱਚਖੰਡ ਦੀ ਅਵਸਥਾ ਤੇ ਜਾ ਸਕਦੇ ਹਾਂ। ਇਹ ਸਾਰੀ ਬਾਣੀ ਦਾ ਨਿਚੋੜ ਹੈ ਸੱਚਖੰਡ।
ਸੋ ਇਸ ਕਰਕੇ ਪਿਆਰਿਓ, ਪੜ੍ਹਨ ਦੇ ਵਿੱਚ ਤਾਂ ਆਪਾਂ ਤਕਰੀਬਨ ਪੰਜ ਸੱਤ ਮਿੰਟ ਦੇ ਵਿੱਚ ਹੀ ਇਹ ਪੰਜ ਖੰਡ ਪੜ੍ਹ ਜਾਂਦੇ ਹਾਂ, ਜਪੁਜੀ ਸਾਹਿਬ ਪੜ੍ਹਨ ਵਾਲੇ ਜਿਨ੍ਹਾਂ ਦੀ ਰੂਟੀਨ ਹੈ, ਕਿਉਂਕਿ ਪੰਕਤੀਆਂ ਮੂੰਹ ਚੜ੍ਹੀਆਂ ਹੁੰਦੀਆਂ ਨੇ। ਪਰ ਕਦੇ ਆਪਾਂ ਇਹਨਾਂ ਚੀਜ਼ਾਂ ਨੂੰ ਬਹਿ ਕੇ ਸੋਚੀਏ ਕਿ ਇਹ ਚੀਜ਼ਾਂ ਸਿਰਫ ਇਸੇ ਕਰ ਵਾਸਤੇ ਲਿਖੀਆਂ ਸੀ ਕਿ ਬਸ ਇਹਨਾਂ ਨੂੰ ਪੰਜ ਸੱਤ ਮਿੰਟ 'ਚ ਪੜ੍ਹ ਕੇ ਤੇ ਕੰਮ ਖਤਮ ਕਰ ਦੇਣਾ। ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਜਪੁਜੀ ਸਾਹਿਬ ਦੀ ਬਾਣੀ ਪੜ੍ਹੋ, ਜਪੁਜੀ ਸਾਹਿਬ ਦੇ ਇੰਨੇ ਪਾਠ ਪੜ੍ਹੋ, ਪਰ ਕੋਈ ਇਸ ਚੀਜ਼ ਦਾ ਜ਼ੋਰ ਨਹੀਂ ਦਿੰਦਾ ਕਿ ਜਪੁਜੀ ਸਾਹਿਬ ਦੇ ਪੰਜ ਖੰਡਾਂ ਨੂੰ ਵਿਚਾਰੋ, ਵਿਚਾਰ ਕੇ ਪ੍ਰੈਕਟੀਕਲ ਕਰਕੇ ਸੱਚਖੰਡ ਤੱਕ ਪਹੁੰਚੋ। ਕੋਈ ਨਹੀਂ ਗੱਲ ਕਰਦਾ। ਸੋ ਇਸ ਕਰਕੇ ਆਪਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਪਿਆਰਿਓ, ਕੋਸ਼ਿਸ਼ ਕਰੋ ਜੇ ਤੁਸੀਂ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਇਹਨਾਂ ਪੰਜ ਖੰਡਾਂ ਨੂੰ ਵਿਚਾਰ ਕੇ ਪ੍ਰੈਕਟੀਕਲ ਕਰਕੇ ਅਸਲ ਸੱਚਖੰਡ ਦੀ ਪਹਿਚਾਣ ਕਰੋ, ਜਿਸ ਸੱਚਖੰਡ ਦੇ ਵਿੱਚ ਬੈਠੇ ਆਪਾਂ। ਸੋ ਕਿਹੜਾ ਗਿਆਨ ਹੈ ਜਿਹਨੂੰ ਸੁਣ ਕੇ ਆਪਾਂ ਮੰਨਣਾ ਹੈ, ਕਿਵੇਂ ਗਿਆਨ ਖੰਡ ਦੀ ਅਵਸਥਾ ਤੇ ਜਾਣਾ ਹੈ, ਕਿਵੇਂ ਸਰਮ ਖੰਡ ਦੀ ਅਵਸਥਾ ਤੇ ਜਾਣਾ ਹੈ, ਕਿਵੇਂ ਕਰਮ ਖੰਡ ਨੂੰ ਬੁੱਝਣਾ ਹੈ, ਕਿਵੇਂ ਸੱਚਖੰਡ ਨੂੰ ਬੁੱਝਣਾ ਹੈ, ਉਹਦੇ ਵਾਸਤੇ ਆਪਾਂ ਨੂੰ ਪ੍ਰੈਕਟੀਕਲ ਕਰਨਾ ਪੈਣਾ। ਸਿਰਫ ਗੱਲਾਂ ਨਹੀਂ, ਪ੍ਰੈਕਟੀਕਲ। ਪ੍ਰੈਕਟੀਕਲ ਵੀ ਪਿਆਰੇ ਹੋਏ ਧਿਆਨ ਦਾ ਵਾ, ਅੱਖਰੀ ਕੋਈ ਅਭਿਆਸ ਨਹੀਂ ਹੈਗਾ ਇੱਥੇ, ਕਿਉਂਕਿ ਇਹ ਅਵਸਥਾਵਾਂ ਇਸ ਤੋਂ ਉੱਪਰ ਨੇ, ਇਹ ਚੌਥੇ ਪਦ ਦੀਆਂ ਅਵਸਥਾਵਾਂ ਨੇ, ਇੱਥੇ ਆਪਾਂ ਧਿਆਨ ਦੇ ਦੁਆਰਾ ਜਾ ਸਕਦੇ ਹਾਂ। ਸੋ ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ, ਜਿਨ੍ਹਾਂ ਤੇ ਮਾਲਕ ਤਰੁੱਠਦਾ ਹੈ, ਉਹ ਇਹ ਅਭਿਆਸ ਕਰਕੇ ਪ੍ਰੈਕਟੀਕਲ ਕਰਕੇ ਵਾਕਈ ਹੀ ਸੱਚਖੰਡ ਤੱਕ ਜਾ ਸਕਦੇ ਆ। ਸੋ ਜੇ ਕਿਸੇ ਨੂੰ ਹੋਰ ਭੇਤ ਚਾਹੀਦਾ, ਹੋਰ ਕੋਈ ਜਾਣਕਾਰੀ ਚਾਹੀਦੀ ਹੈ, ਤੁਹਾਡੀ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਸ ਤੇ ਮੈਸੇਜ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਇਹ ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ, ਆਪਾਂ ਤੁਹਾਨੂੰ ਭੇਤ ਦੇਣ ਦਾ ਕੋਸ਼ਿਸ਼ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰੇ ਆਪਾਂ ਪ੍ਰੈਕਟੀਕਲ ਕਰਕੇ ਅਸਲ ਸੱਚਖੰਡ ਦੀ ਪਹਿਚਾਣ ਕਰੀਏ। ਸੋ ਇੰਨੀ ਕੁ ਵਿਚਾਰ ਕਰਦੇ ਹਾਂ, ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।